ਸਤਿ ਸ਼੍ਰੀ ਅਕਾਲ, D five channel Punjabi ਦੇਖ ਰਹੇ ਸਾਰੇ ਦਰਸ਼ਕਾਂ ਦਾ ਮੈਂ ਧਰਮਿੰਦਰ ਸੰਧੂ ਸਵਾਗਤ ਕਰਦਾ ਹਾਂ। ਅੱਜ ਹਰ ਕੋਈ Social Media ਦੇ ਉੱਤੇ Account ਬਣਾ ਕੇ ਬੈਠਾ ਹੈ। ਬਹੁਤੇ Account ਕਈ ਕਈ ਨਾਵਾਂ ਦੇ ਨਾਲ ਵੀ ਬਣੇ ਹੋਏ ਨਜ਼ਰ ਆਉਂਦੇ ਨੇ ਤੇ ਹਰ ਕੋਈ ਕਹਿੰਦਾ ਕਿ Social Media ਦੇ ਵਿੱਚ ਉਹ ਚਰਚਾ ਦੇ ਵਿੱਚ ਵੀ ਰਹੇ। ਪਰ ਜੇਕਰ ਤੁਸੀਂ ਆਸਟ੍ਰੇਲੀਆ ਦੇ ਵਿੱਚ ਹੋ ਤਾਂ ਤੁਹਾਡੇ ਵਾਸਤੇ ਮੁਸੀਬਤ ਹੋ ਸਕਦੀ ਹੈ, ਖਾਸ ਕਰ ਉਹਨਾਂ ਵਾਸਤੇ ਜਿਹੜੇ ਸੋਲਾਂ ਸਾਲ ਤੋਂ ਘੱਟ ਉਮਰ ਦੇ ਬੱਚੇ ਨੇ, ਕਿਉਂਕਿ ਇੱਕ ਬਿੱਲ ਪਾਸ ਕੀਤਾ ਗਿਆ ਹੈ ਆਸਟ੍ਰੇਲੀਆ ਦੀ senate ਦੇ ਵਿੱਚ, ਜਿਹਦੇ ਮੁਤਾਬਕ ਜੇਕਰ ਸੋਲਾਂ ਸਾਲ ਤੋਂ ਘੱਟ ਕਿਸੇ ਵੀ ਉਮਰ ਦੇ ਬੱਚੇ ਨੇ ਆਪਣਾ Social Media ਦੇ ਉੱਤੇ Account ਬਣਾਇਆ ਤਾਂ ਉਹਦੇ ਉੱਤੇ ਤਾਂ ਕਾਰਵਾਈ ਜਿਹੜੀ ਵੱਖਰੀ ਗੱਲ ਹੈ, ਪਰ ਜਿਹੜਾ ਸੋਸ਼ਲ ਮੀਡੀਆ Account ਉਹਨੂੰ ਇਹ ਪਰਮਿਸ਼ਨ ਦੇਵੇਗਾ ਜਾਂ ਫਿਰ ਜਿਹੜਾ ਸੋਸ਼ਲ ਮੀਡੀਆ ਹਾਊਸ ਉਹਨੂੰ ਇਹ ਪਰਮਿਸ਼ਨ ਦੇਵੇਗਾ, ਉਹਦੇ ਉੱਤੇ ਕਾਰਵਾਈ ਹੋਵੇਗੀ ਤੇ ਇਹਦੇ ਵਿੱਚ ਪੰਜ ਕਰੋੜ ਡਾਲਰ ਦਾ ਜੁਰਮਾਨਾ ਵੀ ਲੱਗ ਸਕਦਾ ਹੈ ਉਸ ਸੋਸ਼ਲ ਮੀਡੀਆ Account ਦੇ ਜਿਹੜੇ ਹਾਊਸ ਵਾਲੇ ਨੇ ਉਹਨਾਂ ਨੂੰ। ਸੋ ਇਹਦੇ ਲਈ ਇੱਕ ਜਿਹੜਾ ਕਾਨੂੰਨ ਵੀ ਬਣਨ ਜਾ ਰਿਹਾ, ਜੇਕਰ ਬਿੱਲ ਇਹ ਪਾਸ ਹੋ ਜਾਂਦਾ। ਵੈਸੇ ਕਹਿੰਦੇ ਬਿੱਲ ਨੂੰ ਸਾਰੀਆਂ ਵੋਟਾਂ ਵਗੈਰਾ ਪੈ ਚੁੱਕੀਆਂ ਨੇ, ਸਿਰਫ ਇੱਕ ਰਸਮੀ ਤੌਰ ਦੇ ਉੱਤੇ ਸਹਿਮਤੀ ਬਣਨੀ ਬਾਕੀ ਹੈ। ਇੱਕ ਰਸਮੀ ਤੌਰ ਤੇ ਮੋਹਰ ਲੱਗ ਗਈ ਤਾਂ ਸਰਕਾਰ ਇਹਨੂੰ ਕਾਨੂੰਨ ਦੇ ਰੂਪ ਦੇ ਵਿੱਚ ਵੀ ਲਾਗੂ ਕਰ ਦੇਵੇਗੀ, ਜਿਸ ਤੋਂ ਬਾਅਦ ਦੇ ਵਿੱਚ ਸੋਸ਼ਲ ਮੀਡੀਆ ਪਲੇਟਫਾਰਮਸ ਦੇ ਉੱਤੇ ਜਿਹੜੇ ਲੋਕ ਕੰਮ ਕਰਦੇ ਨੇ ਉਹਨਾਂ ਵਾਸਤੇ ਮੁਸ਼ਕਲ ਹੋ ਜਾਏਗੀ, ਖਾਸ ਕਰ ਜਿਹੜੇ ਸੋਸ਼ਲ ਮੀਡੀਆ ਹਾਊਸ ਨੇ ਉਹਨਾਂ ਵਾਸਤੇ ਵੀ। ਤੇ ਇਹ ਜਿਹੜਾ ਹੈ ਮਾਮਲਾ ਹੈ, ਇਹਦੇ ਮੁਤਾਬਕ ਤੁਹਾਨੂੰ ਦੱਸ ਦਈਏ ਕਿ senate ਦੇ ਵਿੱਚ ਇਹ ਬਿੱਲ ਸੀਗਾ ਜਿਹੜਾ ਇਹ ਉੱਨੀ ਮੁਕਾਬਲੇ ਸੈਂਤੀ ਵੋਟਾਂ ਦੇ ਨਾਲ ਪਾਸ ਹੋਇਆ ਸੀਗਾ, ਜਿਸ ਤੋਂ ਬਾਅਦ ਦੇ ਵਿੱਚ ਪ੍ਰਤੀਨਿਧ ਸਭਾ ਦੇ ਵਿੱਚ ਪਹਿਲਾਂ ਹੀ ਇਸ ਨੂੰ ਤੇਰਾਂ ਦੇ ਮੁਕਾਬਲੇ ਇੱਕ ਸੌ ਤਿੰਨ ਵੋਟਾਂ ਦੇ ਨਾਲ ਹਰੀ ਝੰਡੀ ਮਿਲ ਚੁੱਕੀ ਹੈ। ਹਾਲਾਂਕਿ ਕਈ ਜਿਹੜੀਆਂ ਅਜਿਹੀਆਂ ਕੰਪਨੀਆਂ ਨੇ ਜਿਹੜੀਆਂ ਸੋਸ਼ਲ ਮੀਡੀਆ Account ਚਲਾਉਂਦੀਆਂ ਨੇ, ਉਹਨਾਂ ਨੇ ਇਹਦਾ ਵਿਰੋਧ ਵੀ ਕੀਤਾ। ਕਹਿੰਦੇ ਕਾਹਲੀ ਦੇ ਵਿੱਚ ਲਿਆ ਗਿਆ ਆਸਟ੍ਰੇਲੀਆ ਦਾ ਫੈਸਲਾ, ਇਹਦੇ ਨਾਲ ਕਾਫੀ ਨੁਕਸਾਨ ਹੋ ਜਾਵੇਗਾ। ਜਾਣਕਾਰੀ ਮੁਤਾਬਕ ਸੋਸ਼ਲ ਮੀਡੀਆ ਹਾਊਸਸ ਨੂੰ ਇੱਕ ਸਾਲ ਦਾ ਸਮਾਂ ਦਿੱਤਾ ਗਿਆ ਹੈ ਕਿ ਇੱਕ ਸਾਲ ਦੇ ਵਿੱਚ ਵਿੱਚ ਤੁਸੀਂ ਆਪਣੇ ਸੋਸ਼ਲ ਮੀਡੀਆ ਅਕਾਊਂਟਸ ਦੀ ਸ਼ਨਾਖਤ ਕਰ ਲਓ, ਪਤਾ ਕਰ ਲਓ ਕਿ ਕਿੰਨੇ ਕੁ ਤੁਹਾਡੇ ਕੋਲ ਬੱਚਿਆਂ ਦੇ Account ਬਣੇ ਹੋਏ ਨੇ ਤੇ ਕਿੰਨੇ ਬਣਨ ਜਾ ਰਹੇ ਨੇ, ਤੇ ਉਹਦੇ ਉੱਤੇ ਤੁਹਾਨੂੰ ਰੋਕ ਲਗਾਉਣੀ ਪਵੇਗੀ, ਨਹੀਂ ਤਾਂ ਫਿਰ ਜੁਰਮਾਨਾ ਭਰਨ ਵਾਸਤੇ ਤੁਹਾਨੂੰ ਤਿਆਰ ਰਹਿਣਾ ਪਵੇਗਾ। ਦੱਸ ਦਈਏ ਕਿ Social Media ਦੇ ਉੱਤੇ ਅੱਜ ਕੱਲ੍ਹ ਜਿੱਥੇ ਫਾਇਦੇ ਨੇ ਉੱਥੇ ਨੁਕਸਾਨ ਵੀ ਨੇ। Social Media ਦੇ ਉੱਤੇ ਜੇਕਰ ਤੁਸੀਂ ਕੋਈ ਸਰਚ ਕਰਦੇ ਹੋ ਕਿ ਫਲਾਣੀ ਥਾਂ ਤੇ ਜਾਣਾ ਹੈ, ਕਿੱਥੇ ਕਿੰਨੇ ਕਿਲੋਮੀਟਰ ਤੱਕ ਆ, ਕਿੱਥੋਂ ਕੀ ਮਿਲ ਸਕਦਾ ਹੈ, ਤਾਂ ਉਹ ਸਾਰਾ ਕੁਝ Social Media ਤੇ ਆ ਜਾਂਦਾ ਹੈ। ਪਰ Social Media ਦੇ ਉੱਤੇ ਕਾਫੀ ਕੁਝ ਜਿਹੜਾ ਚੱਲਦਾ ਹੈ, ਆਪੱਤੀਜਨਕ ਹਾਲਾਤਾਂ ਦੇ ਵਿੱਚ ਵੀ ਲੋਕ ਨਜ਼ਰ ਆਉਂਦੇ ਨੇ, ਉਹ ਕਾਫੀ ਗੁੰਮਰਾਹ ਵੀ ਕਰਦਾ ਹੈ। ਕਈ ਵਾਰ ਉਹਦੇ ਉੱਤੇ ਕਈ ਐਡਸ ਅਜਿਹੀਆਂ ਆਉਂਦੀਆਂ ਨੇ ਜਿਹੜੀਆਂ ਤੁਹਾਨੂੰ ਗੁੰਮਰਾਹ ਕਰਦੀਆਂ ਨੇ, ਕਈ ਵਾਰ ਠੱਗੀ ਵੀ Social Media ਦੇ ਉੱਤੇ ਹੋ ਜਾਂਦੀ ਹੈ ਤੇ ਜਿਹੜੇ ਬੱਚੇ ਨੇ ਉਹਨਾਂ ਦੇ ਉੱਤੇ ਕਾਫੀ ਪ੍ਰਭਾਵ ਪੈਂਦਾ ਹੈ, ਕਿਉਂਕਿ ਉਹਨਾਂ ਦੇ ਮਨ ਜਿਹੜੇ ਹੁੰਦੇ ਨੇ ਬੜੇ ਕੋਮਲ ਹੁੰਦੇ ਨੇ, ਉਹਨਾਂ ਨੇ ਇੱਕ ਨਵੀਂ ਦਿਸ਼ਾ ਲੈਣੀ ਹੁੰਦੀ ਹੈ। ਪਰ Social Media ਦੇ ਉੱਤੇ ਕਈ ਵਾਰ ਗਲਤ ਕੰਮਾਂ ਦੇ ਵਿੱਚ ਪੈ ਕੇ ਇਹ ਬੱਚੇ ਆਪਣਾ ਭਵਿੱਖ ਖਰਾਬ ਕਰ ਬੈਠਦੇ ਨੇ। ਇਸ ਕਰਕੇ ਆਸਟ੍ਰੇਲੀਆ ਦੀ senate ਦਾ ਇਹ ਜਿਹੜਾ ਫੈਸਲਾ ਹੈ ਕਾਫੀ ਕਾਬਿਲੇ ਤਾਰੀਫ ਵੀ ਹੈ, ਚਰਚਾ ਦੇ ਵਿੱਚ ਵੀ ਹੈ। ਹਾਲਾਂਕਿ ਇਹਦਾ ਜਿਹੜਾ ਇੱਕ ਵਿਰੋਧ ਵੀ ਸੋਸ਼ਲ ਮੀਡੀਆ ਹਾਊਸਸ ਵੱਲੋਂ ਕੀਤਾ ਜਾ ਰਿਹਾ ਹੈ, ਪਰ ਇਹਦੇ ਬਾਵਜੂਦ ਇਹਨੂੰ ਹਰੀ ਝੰਡੀ ਮਿਲਦੀ ਹੋਈ ਨਜ਼ਰ ਆ ਰਹੀ ਹੈ ਤੇ ਆਉਣ ਵਾਲੇ ਸਮੇਂ ਦੇ ਵਿੱਚ ਇਹ ਕਾਨੂੰਨ ਦਾ ਰੂਪ ਵੀ ਧਾਰਨ ਕਰ ਸਕਦਾ ਹੈ। ਭਾਰਤ ਦੇ ਵਿੱਚ ਵੀ ਸੋਸ਼ਲ ਮੀਡੀਆ Account ਦੇ ਉੱਤੇ ਕੋਈ ਨਾ ਕੋਈ ਅੰਕੁਸ਼ ਲਗਾਉਣ ਦੀ ਜ਼ਰੂਰਤ ਹੈ। ਕਾਰਨ ਇਹ ਹੈ ਕਿ ਇੱਥੇ ਵੀ ਬੜੀ ਵੱਡੀ ਗਿਣਤੀ ਦੇ ਵਿੱਚ ਸੋਸ਼ਲ ਮੀਡੀਆ Account ਬਣਦੇ ਨੇ, ਸਾਈਬਰ ਕ੍ਰਾਈਮ ਵੱਧਦਾ ਹੋਇਆ ਨਜ਼ਰ ਆ ਰਿਹਾ ਹੈ। ਕਈ ਲੋਕਾਂ ਦੇ ਨਾਲ ਸੋਸ਼ਲ ਮੀਡੀਆ ਦੇ ਉੱਤੇ ਹੀ ਠੱਗੀਆਂ ਹੋਣ ਲੱਗ ਪਈਆਂ ਨੇ, ਕਰੋੜਾਂ ਰੁਪਈਏ ਉਹਨਾਂ ਦੇ ਖਾਤਿਆਂ ਦੇ ਵਿੱਚੋਂ ਉੱਡ ਜਾਂਦੇ ਨੇ, ਕਈ ਤਰੀਕੇ ਦੇ ਮੈਸੇਜ ਆਉਂਦੇ ਨੇ, ਕਾਫੀ ਕੁਝ ਆਉਂਦਾ ਹੈ, ਤਾਂ ਉਹਦਾ ਇੱਕ ਲਿੰਕ ਕਲਿੱਕ ਕਰਦੇ ਹੀ ਸਾਰਾ ਕੁਝ ਖਾਲੀ ਹੋ ਜਾਂਦਾ ਹੈ। ਪਿੱਛੇ ਜਿਹੇ ਵੀ ਜਿਹੜੇ ਸੋਸ਼ਲ ਮੀਡੀਆ Account ਸੀਗੇ ਜਿਵੇਂ ਟਿਕਟੌਕ ਵਗੈਰਾ, ਉਹਨਾਂ ਨੂੰ ਭਾਰਤ ਦੇ ਵਿੱਚ ਬੈਨ ਕੀਤਾ ਗਿਆ ਸੀਗਾ ਤੇ ਹੁਣ ਵੀ ਇੰਸਟਾ ਵਗੈਰਾ ਵੀ ਹੈ ਜਿਹੜਾ, ਉਹ ਵੀ ਕਾਫੀ ਚਰਚਾ ਦੇ ਵਿੱਚ ਆ। ਕਈ ਲੋਕ, ਛੋਟੇ ਛੋਟੇ ਬੱਚੇ ਵੀ ਪਤਾ ਨਹੀਂ ਕੀ ਕੁਝ ਦਿਖਾਈ ਜਾਂਦੇ ਨੇ ਸੋਸ਼ਲ ਮੀਡੀਆ ਦੇ ਉੱਤੇ, ਇੰਸਟਾ ਦੇ ਉੱਤੇ ਰੀਲਸ ਇੰਨੀਆਂ ਕੁ ਨੇ, ਹੁਣ Facebook ਦੇ ਉੱਤੇ ਵੀ ਰੀਲਸ ਭਾਰੂ ਹੋ ਗਈਆਂ ਨੇ, ਤੁਹਾਡੀ ਉਂਗਲ ਹੀ ਨਹੀਂ ਰੁਕਦੀ ਜਦੋਂ ਤੱਕ ਤੁਸੀਂ ਉਹਨੂੰ ਸਕਰੋਲ ਨਾ ਕਰੋ, ਅੱਗੇ ਪਿੱਛੇ ਨਾ ਵਧਾਓ। ਸੋ ਇਸ ਕਰਕੇ ਇਹਦੇ ਉੱਤੇ ਵੀ ਕੋਈ ਨਾ ਕੋਈ ਕਾਨੂੰਨ ਜਾਂ ਇਹਦੇ ਉੱਤੇ ਵੀ ਕੋਈ ਨਾ ਕੋਈ ਪਾਬੰਦੀ ਲੱਗਣੀ ਭਾਰਤ ਦੇ ਵਿੱਚ ਵੀ ਲਾਜ਼ਮੀ ਹੈ। ਹੋ ਸਕਦਾ ਜੇਕਰ ਆਸਟ੍ਰੇਲੀਆ ਦੇ ਵਿੱਚ ਇਹ ਕਾਨੂੰਨ ਬਣ ਜਾਂਦਾ ਹੈ ਤਾਂ ਭਾਰਤ ਵੀ ਇਹਦੇ ਬਾਰੇ ਸੋਚੇ, ਤਾਂ ਜੋ ਆਉਣ ਵਾਲੀਆਂ ਪੀੜ੍ਹੀਆਂ ਨੂੰ, ਨੌਜਵਾਨਾਂ ਨੂੰ, ਬੱਚਿਆਂ ਨੂੰ ਇਸ ਗਲਤ ਰਾਹ ਤੇ ਤੁਰਨ ਤੋਂ ਬਚਾਇਆ ਜਾ ਸਕੇ।
ਨਿਡਰ ਹਾਂ, ਨਿਰਪੱਖ ਰਹਾਂਗੇ, ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ, ਦੱਸਾਂਗੇ ਕੌਣ ਕਰ ਰਿਹਾ ਹੈ ਕਿਹਦੇ ਤੇ ਜ਼ਬਰ।
ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ।
ਕੈਨੇਡਾ, ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ, ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼, ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਾਰਾਂਗੇ ਝਾਤ।
अब धर्म, धरोहर, संस्कृति और सेहत की होगी बात।
अब D five channel Hindi भी होगा साथ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ? ਕੀ ਕਰਦੀ ਹੈ ਸਾਡੀ ਸਰਕਾਰ? ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D five channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।